ਤੀ ਗੁਰੂਆ ਤੂੰ, ਹੈਂ ਰਾਜਿਆ?
ਗਰਮੀ ਬਸ ਭਾਜੀ ਦੋ ਕੁ ਮਹੀਨੇ
ਖੇਡਣ ਨੂੰ ਜੀ ਨਹੀਂ ਕਰਦਾ, ਬਾਹਲੀ ਗਰਮੀ ਆ।
ਮੈਂ ਤਾਂ ਸਗੋਂ ਵੀਡੀਓ 'ਚ ਵੀ ਬੋਲਦਾ ਨਾ ਵੀ ਕੱਚੀ ਲੱਸੀ ਠੰਡਾ ਪਾਣੀ ਲੈ ਆਇਆ ਕਰੋ ਜਦੋਂ ਮੈਂ ਜਾਂਦਾ।
ਪਾਣੀ ਪੀਆ ਕਰੀਏ ਠੰਡਾ।
ਮੈਂ ਕਮੇਟੀਆਂ ਨੂੰ ਕਹਿੰਦਾ ਨਾ ਵੀਡੀਓ 'ਚ।
ਆਹੋ। ਚਾਹੀਦੀ ਹੈ, ਕੱਚੀ ਲੱਸੀ ਤੇ ਜ਼ਰੂਰੀ ਹੈ ਨਾ ਮੈਚ ਤੋਂ ਬਾਅਦ ਚ। ਕੋਈ ਕੋਈ ਮਿੱਲੇ ਵਾਲੇ ਖਿਡਾ। ਹੋਰ ਵੀਰ ਜੀ, ਕੀ ਹਾਲ? ਆ ਜਾਓ, ਆ ਜਾਓ।
ਵੀਰ ਗੋਪੀ।
ਕੀ ਹਾਲ ਬਾਬਾ ਜੀ?
ਚੜ੍ਹਦੀ ਕਲਾ ਭਾਈ, ਚੜ੍ਹਦਾ।
ਵਧੀਆ, ਠੀਕ ਠਾਕ ਜੀ?
ਵਧੀਆ, ਵਧੀਆ।
ਵਧੀਆ ਠੀਕ।
ਆ ਸਵੇਰ ਦਾ ਕਹਿਣ ਡਿਆ ਸੀ ਵੀ ਮੈਂ ਵੀਰ ਨੂੰ Gopi Frandipuria ਮਿਲਣਾ ਆ। ਤੇ ਰੱਬੀ ਅਸੀਂ ਐਂ ਦੀ ਆ ਗਏ, ਆਉਂਦੇ ਨਹੀਂ ਆਏ।
ਅੱਛਾ। ਅੱਛਾ ਅੱਛਾ।
ਤੇ ਇੱਥੇ ਲੰਘਣ ਡਿਆ ਤੇ ਮੈਂ ਕਿਹਾ ਜਾਓ ਵੀਰ ਨੂੰ ਮਿਲਣਾ।
ਨਹੀਂ ਨਹੀਂ ਨਹੀਂ, ਜੀ ਆਇਆਂ ਨੂੰ ਜੀ।
ਹਾਂ, ਇਹ ਫੈਨ ਬੜਾ ਨਾ ਤੁਹਾਡਾ।
ਮਿਹਰਬਾਨੀ।
ਆਹੋ, ਬਲੌਗ ਬੜੇ ਵੇਂਦਾ ਆ ਤੁਹਾਡੇ ਜਿਹੜੇ ਬਣਾਉਂਦੇ ਜੇ ਨਵੇਂ ਨਵੇਂ।
ਫੈਨ ਆ, ਮਿਹਨਤ ਲਾਇਆ ਕਰਨੀ ਆ ਪੱਕਾ।
ਆ ਬੜਾ ਤਗੜਾ ਤੇ।
ਠੀਕ ਆ, ਖੇਡਿਆ ਕਰੋ।
ਹੂੰ।
ਹੈਂ,
ਮਿਲਣ ਕਰਨਾ।
ਗਰਮੀ ਓਦਾਂ ਮੀਂਹ ਨਾ ਇੱਧਰ ਸਾਰੇ ਪੈ ਗਿਆ
ਹੂੰ।
ਆਪਾਂ ਇਲਾਕਾ ਇੱਧਰ ਪਿਆ।
ਆ। ਇੱਧਰ ਦੂਜਾ ਮੇਰਾ ਅੱਜ ਅੰਮ੍ਰਿਤਸਰ ਵਾਲੀ ਸਾਈਡ, ਇੱਧਰ ਫਤਿਹਗੜ੍ਹ ਚੂੜੀਆਂ ਵੱਲ
ਅੱਛਾ ਅੱਛਾ।
ਹਾਂਜੀ ਹਾਂਜੀ।
ਇੱਧਰ ਬੜਾ ਮੀਂਹ ਪਿਆ ਅੱਜ ਦਿਨੇ ਤੜਕੇ।
ਹਾਂਜੀ।
ਆਪਣੇ ਨਹੀਂ ਪਿਆ ਹੁੰਦਾ, ਸਾਡੇ ਵੀ ਨਹੀਂ ਪੈਂਦਾ, ਤੁਹਾਡੇ ਇੱਧਰ ਵੀ ਨਹੀਂ ਪਿਆ ਜ਼ਿਆਦਾ।
ਨਾ ਨਾ, ਇੱਧਰ ਨਾ ਨਾ ਇੱਧਰ
ਨਾ ਇੱਧਰ ਵੀ ਨਹੀਂ ਵੀਰ ਜੀ ਪਿਆ ਜੇ ਤੇ ਇੱਕ ਵੀ ਨਹੀਂ ਪਿਆ।
ਆਹੋ, ਹੁਣ ਮੈਨੂੰ ਜ਼ਿਆਦਾ ਹੌਲੀ ਹੌਲੀ ਘੁੰਮੂਗਾ ਕੰਮ ਸਾਰੇ
ਉਥੇ ਪੈ ਗਿਆ, ਉਹ ਆਪਣੇ ਇੱਧਰ ਥੋੜਾ ਜਿਹਾ।
ਹਾਂ, ਇੱਧਰ ਏਰੀਆ ਬਾਅਦ ਚ ਆਊਗਾ ਨਾ ਹੁਣ।
ਹਨਾ। ਹਾਂ, ਨਹੀਂ ਨਹੀਂ, ਘੁੰਮੂਗਾ ਘੁੰਮੂ, ਫਿਕਰ ਹੈ ਉਹਨੂੰ ਸਾਰਿਆਂ ਦਾ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਨੂੰ ਤੇ ਆਪਦਾ ਹੀ, ਉਹਨੂੰ ਸਾਰਿਆਂ ਦਾ।
ਸਾਰਿਆਂ ਸਾਰੇ ਇਹ ਤੇ ਗੱਲ ਹੈਗੀ ਵੀਰ ਜੀ।
ਹਾਂ, ਨਹੀਂ ਘੁੰਮੂਗਾ, ਕਰਾਊਗਾ, ਇਸ ਤਰ੍ਹਾਂ ਹੋਊਗਾ ਸੈੱਟ ਕੰਮ। ਗਰਮੀ ਪਈ ਬੜੀ ਆ ਦੋ ਤਿੰਨ ਦਿਨ ਨਾ, ਜ਼ਿਆਦਾ ਹੀ ਕੰਮ ਖਰਾਬ ਹੋ ਗਿਆ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਏਸੀ ਉਸੀ ਹੁਣ ਘਰਾਂ 'ਚ ਲੱਗੇ ਦੋ ਦੋ ਤਿੰਨ ਤਿੰਨ ਹਨਾ, ਕਈ ਘਰ ਤੇ ਇਹੋ ਜਿਹੇ ਹੋਣੇ ਮੇਰੇ ਹਿਸਾਬ ਨਾਲ ਸਾਰਿਆਂ ਰੂਮਾਂ 'ਚ ਹੀ ਹੋਣਾ ਹਨਾ, ਤੇ ਜਿੰਨੇ ਜੀ ਹੋਣੇ ਓਨੇ ਏਸੀ,
ਹਾਂਜੀ ਹਾਂਜੀ। ਹੂੰ। ਇਹ ਤੇ ਗੱਲ ਹੈਗੀ ਵੀਰ ਜੀ।
ਉਹਨੇ ਸੀ।
ਏਸੀਆਂ ਨੇ ਵੀ ਭੜਾਸ ਛੱਡਣੀ ਆ।
ਸਹੀ ਗੱਲ ਆ।
ਏਸ਼ੀਆ ਜ਼ਿਆਦਾ ਸਗੋਂ ਭਲਵਾਨ ਜੀ।
ਤੇ ਉਹ ਸਾਰਾ ਸਿਸਟਮ ਹੈ ਨਾ, ਵਾਤਾਵਰਨ ਤੇ ਫਾਲਟ ਪੈਂਦਾ ਉਹ ਸਾਰਾ ਹੀ।
ਬਾਤ ਸਹੀ ਗੱਲ ਭਲਵਾਨ ਜੀ।
ਵਾਤਾਵਰਨ ਤੇ ਆਪੇ ਵਧ ਜਾਂਦਾ, ਆਪਾਂ ਰੁੱਖ ਤੇ ਪੈਲੀ 'ਚ ਰਹਿਣ ਨਹੀਂ ਦਿੰਦੇ।
ਰਹਿ ਨਹੀਂ ਦਿੰਦੇ।
ਨਹੀਂ, ਰੁੱਖ ਤੇ ਵੱਢਦੇ ਆ ਰੁੱਖ,
ਹਾਂ, ਰੁੱਖ ਤੇ ਐਡਾ ਕੁ ਹੁੰਦਾ ਤੇ ਪਹਿਲਾਂ ਆਪਾਂ ਵੱਢ ਦਿੰਦੇ
ਰੁੱਖ ਵੱਢਤੇ ਆ। ਵੱਢ ਦਿੰਦੇ ਆ।
ਨਹੀਂ ਰੁੱਖ ਤੇ ਛੱਡਦੇ ਨਹੀਂ ਆਪਾਂ ਕਹਿੰਦੇ ਹਲ ਵੱਜਦੇ ਆ ਉਹਦੇ।
ਹੁਣ ਆਪਾਂ ਇੱਧਰ ਦੂਰ ਵੇਖ ਲਈਏ ਕਿਤੇ ਕਿੰਨੇ ਕੁ ਰੁੱਖ ਆ।
ਹਾਂ।
ਹੈਂ।
ਨਹੀਂ ਤਾਂ ਪਹਿਲਾਂ ਪਿੱਪਲ ਦੇ ਬੋਹੜ
ਆਹ।
ਆਹ ਹੁਣ ਆਹ ਜਿਹੜਾ ਆਹ ਰਾਹ ਨਾ ਜਿਹੜਾ,
ਕਿੰਨੇ ਹੁੰਦੇ।
ਹਾਂਜੀ ਹਾਂਜੀ।
ਇਹ ਤੁਸੀਂ ਸੱਚ ਨਾ ਮੰਨੋ ਵੀ ਕਿੰਨਾ ਕਿੰਨਾ ਪੈਲੀ ਦੇ ਵਿੱਚ ਹੋਊਗਾ।
ਹੋ ਗਿਆ ਹੋ ਗਿਆ।
ਸਹੀ ਜੇ ਹੋਊਗਾ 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 ਹੋਊਗਾ, ਮੰਨਣਾ ਪਊਗਾ।
ਹੋਊਗਾ। ਤੇ ਜੇ ਆਪਾਂ ਮੰਨ ਕੇ ਚੱਲੋ ਇਹ ਚੀਜ਼ ਸੋਚੀ ਉੱਥੇ ਵੱਟ ਪਾ ਕੇ ਵੀ ਉਹਨਾਂ ਥਾਂ 'ਚ ਥੋੜਾ ਹੀ ਛੱਡ ਦਈਏ, ਉਹਦੇ ਨੂੰ ਵੱਟ ਪਾ ਕੇ ਨਾਲ ਨਾਲ ਰੁੱਖ ਲਾ ਦਈਏ ਤੇ ਫਿਰ
ਹਾਂ। ਹਾਂਜੀ ਹਾਂਜੀ ਹਾਂਜੀ। ਹੂੰ।
ਐ ਸਮਝ ਨਿੱਕੇ ਨਿੱਕੇ ਵਾਧੂ ਰੁੱਖ ਹੀ ਹੁੰਦੇ ਆ।
ਪਰ ਵਾਤਾਵਰਨ ਵਧੀਆ ਵਧੀਆ ਹਰ ਕੋਈ ਚਾਹੁੰਦਾ, ਪਰ ਕਰਨਾ ਨਹੀਂ ਚਾਹੁੰਦਾ ਕੋਈ,
ਹਾਂਜੀ ਹਾਂਜੀ। ਕਰਨਾ ਨਹੀਂ ਚਾਹੁੰਦਾ, ਗੱਲ ਤੇ ਆ ਭਲਵਾਨ ਜੀ।
ਕਿਉਂਕਿ ਆਪਾਂ ਜੇ ਆਪਦੀਆਂ ਨਸਲਾਂ ਬਚਾਉਣੀਆਂ ਨਾ ਆਉਣ ਵਾਲੀਆਂ, ਆਪਾਂ ਨੂੰ ਆਪ ਸੁਧਰਨਾ ਪੈਣਾ।
ਹਾਂਜੀ ਹਾਂਜੀ। ਆਪ ਸੁਧਰਨਾ ਪੈਣਾ, ਸਹੀ ਗੱਲ।
ਜੇ ਆਪਾਂ ਕਹਿ ਦਈਏ ਨਾ ਕਿ ਆਪਾਂ ਨੂੰ ਕੀ ਹੈ ਫਿਰ ਕੀ ਇਦਾਂ, ਤੇ ਨਸਲਾਂ ਤੇ ਆਪਣੀਆਂ ਹੀ ਆਉਣੀਆਂ ਤੇ ਬਗਾਨੀਆਂ ਥੋੜੀ ਆਉਣੀਆਂ।
ਸਹੀ ਗੱਲ, ਸਹੀ ਗੱਲ ਹੈ ਭਲਵਾਨ ਗੱਲ ਸਹੀ।
ਹੈਂ, ਆਪਾਂ ਉਹਨਾਂ ਵਾਸਤੇ ਕੀ ਛੱਡ ਕੇ ਜਾਣਾ, ਉਹ ਇਹ ਵੇਖ ਲਓ।
ਇਹ ਵੇਖ ਲਓ।
ਇੱਕ ਪਾਣੀ ਵੀ ਹੁਣ ਕਿੱਥੇ ਚੱਲ ਗਿਆ, ਤੇ ਉਹ ਸਾਰੀਆਂ ਚੀਜ਼ਾਂ ਨੋਟ ਕਰੋ ਕਿ ਆਪਣਾ ਫਰਜ਼ ਬਣਦਾ।
ਕਿੱਥੇ ਚੱਲ ਗਿਆ, ਸਹੀ ਗੱਲ ਭਲਵਾਨ ਜੀ। ਹੁਣ ਨਾ ਮੰਨ ਲਓ ਵੀ 80-90 ਫੁੱਟ ਤੇ ਹੁਣ ਪਾਣੀ ਚੱਲ ਗਿਆ ਜਿਹੜਾ ਉੱਤੇ ਪਾਣੀ ਹੁੰਦਾ ਸੀ।
ਨਹੀਂ, ਆਪਣਾ ਸਾਰਾ ਫਰਜ਼ ਬਣਦਾ ਕਿ ਆਪਾਂ ਜਦੋਂ ਮੋਟਰ ਚਲਾਉਣੇ ਆ, ਕਿੰਨਾ ਚਿਰ ਉਹਨੂੰ ਚਲਾਉਣਾ, ਕਦੋਂ ਬੰਦ ਕਰਨੀ, ਟੈਂਕੀ ਭਰਦੀ ਬੰਦ ਕਰ ਦੋ ਜਾਂ ਉੱਦਾਂ। ਕਈਆਂ ਪਿੰਡਾਂ 'ਚ ਤੇ ਛੱਪੜ ਭਰੇ ਹੁੰਦੇ ਆ, ਮੋਟਰਾਂ ਚੱਲਦੀਆਂ ਰਹਿੰਦੀਆਂ
ਛੱਪੜ ਪਰ ਚੱਲਦੇ ਆ, ਸਹੀ ਗੱਲ ਹੈ ਜੀ।
ਤੇ ਉਹ ਫਿਰ ਦੂਜਾ ਮਰਾ ਅਸਰ ਤੇ ਪੈਣਾ ਹੀ ਹੈ ਕਿਸੇ ਚੀਜ਼ ਦਾ।
ਉਹ ਭਲਵਾਨ ਜੀ ਪੈਣਾ ਪੈਣਾ।
ਇਹ ਥੋੜੀ ਕਿ ਕਿਤੇ ਪਾਣੀ ਨਹੀਂ ਖਤਮ ਹੋਣਾ। ਜੇ ਹੁਣ ਪਹਿਲੋਂ ਉੱਤੇ ਇਹਦੀ ਬਾਂਹ ਨੂੰ ਹਿਕਮਾ ਕੀ ਕਰਤਾ, ਜ਼ੋਰ ਦਵਾਤਾ ਹੀ।
ਅੜਦੀ ਆ ਬਾਂਹ ਇੱਥੋਂ ਨਾ, ਕਈ ਸਿੱਧੀ ਨਹੀਂ ਹੁੰਦੀ ਫਿਰ ਐ
ਅੜ ਜਾਂਦੀ ਹੈ।
ਨਹੀਂ, ਇਹਦਾ ਪਾਉ ਇਹੋ ਹਾਲ ਹੋਣਾ, ਬੜਾ ਕੁੱਟਿਆ ਭਲਵਾਨ
ਅੜ ਜਾਂਦੀ।
ਹੁਣ ਕੀਤਾ ਕਿਹੜੀ ਗੱਲ ਅੜ ਜਾਂਦੀ ਹੈ?
ਜੀ ਇਹਨੂੰ ਤੇ।
ਪਤਾ ਨਹੀਂ ਜੀ, ਕੁੱਟਿਆ ਬੜਾ, ਬੜੀ
ਇਹਨੂੰ ਮਾਂਜਿਆ ਬੜਾ ਉਹਨਾਂ ਨੇ ਤੇ ਬੜਾ
ਹੈਂ, ਭਾਬੀ ਤੇ
ਮੁਸ਼ਕਲ ਨਾਲ।
ਮਾਂਜਿਆ ਇਹਨੂੰ ਤੇ ਆਹ ਗੱਲ ਮਸਾਂ ਹੀ ਆਈ।
ਨਹੀਂ ਕੁੱਟਦੀ ਰਾਤ ਨੂੰ ਤੈਨੂੰ? ਹੈਂ, ਸੱਚ ਦੱਸ, ਕੋਈ ਗੱਲ ਹੋਇਆ, ਮਸਲਾ ਹੋਇਆ?
ਨਹੀਂ ਕੁੱਟਦੀ। ਨਹੀਂ ਨਹੀਂ ਭਲਵਾਨ ਜੀ, ਉਹ
ਪ੍ਰਭ, ਆਹ ਜੋਤੀ ਦੀ ਬਾਂਹ ਅੜ ਜਾਂਦੀ ਹੈ। ਜੋਤੀ ਇੱਕ ਨਾਂ ਬੜਾ ਵਧੀਆ ਦਾ ਜੋਤੀ।
ਇੱਕ ਨਾ ਬਾਲਾ ਖਤਰਨਾਕ ਸਾਜੋ ਪਹਿਲੇ ਉਹਨੇ ਜੋਤੀ ਆਉ ਮੈਂ
ਬਸ ਕਰ।
ਜਦੋਂ ਮੈਂ ਨਾਂ ਇਹਦਾ ਜੋਤੀ ਲੈਣਾ, ਮੈਨੂੰ ਹੋਰ ਕੋਈ ਚੇਤੇ ਆ ਜਾਂਦਾ। ਹੈਂ,
ਬਾਹਲਾ ਰਾਜ ਕੀ ਸਹੀ ਦੱਸ।
ਉਹ ਤੇਰਾ ਹੈ ਬੰਦਾ ਕਹਿੰਦਾ ਮੈਂ ਖੇਡਣਾ।
ਨਹੀਂ, ਸਹੀ ਗੱਲ ਸਾਜੀ, ਉਹ ਨਾ ਅੜ ਜਾਂਦੀ।
ਆਪਣਾ ਮੈਨੂੰ ਖੇਡਣਾ ਦਾ ਮੈਂ ਦੋ ਦੋ ਲਾ ਕੇ ਆਹ ਦੋ ਦੋ ਲਾ,
ਉਹਦਾ ਭਰਾਵਾ ਉਹ ਤੇ ਜਾ ਕੇ ਮੇਰਾ ਸਿਰ ਉਹਨੇ ਇੱਕ ਮਿੰਟ ਚ ਇੰਨਾ ਖਾਧਾ, ਮੈਨੂੰ ਤੇ ਗੁੱਸਾ ਚੜ ਗਿਆ।
ਆਹ ਦੋ ਦੋ ਲਾ ਕੇ ਤੇ ਵੇਖੋ। ਮੈਂ ਦੋ ਦਿਨਾਂ ਉਸਤਾਦ ਨੇ ਧੂ ਕੇ ਮਾਰ ਦੇਣੇ ਸਾਨੂੰ, ਅਸੀਂ ਜਾਣਦੇ ਆ
ਸਰਦਾਰ ਵੀ। ਮੈਂ ਇਹ ਨਾ ਪੱਬਿਆ ਦੋ ਜੱਫੇ ਪਾ ਜੇ ਤੁਹਾਡਾ ਪਤਾ ਕੱਟ ਜਿਓ। ਕਰਨੀ ਹੋ ਗਈ ਆਪਣੀ ਲਾਈਫ, ਜਿੱਦਾਂ ਦੇ ਲੋਕੀ ਬਾਹਰ ਜੀਂਦੇ ਆ, ਫਿਰ ਉਹ ਨਾਂ ਦਾ ਹੀ ਪੰਜਾਬ ਹੈ ਕਿ ਆਪਾਂ ਪੰਜਾਬ 'ਚ ਰਹਿੰਦੇ ਆ।
<laughs> ਬਸ ਬਸ ਬਸ। ਹਾਂਜੀ ਹਾਂਜੀ।
ਕਈ ਬੰਦੇ ਹੈਗੇ ਜਿਹੜੇ ਰਹਿੰਦੇ ਆ ਸ਼ਹਿਰਾਂ ਦੇ ਵਿੱਚ, ਉਹਨਾਂ ਦੀ ਜ਼ਿੰਦਗੀ ਤੇ ਬਾਹਰਲੀ ਆ।
ਬਹੁਤ
ਹਾਂ, ਸਹੀ ਗੱਲ ਭਲਵਾਨ ਜੀ।
ਕਈ ਬੰਦੇ ਹੈਗੇ
ਆ ਵੀ ਉਹਨਾਂ ਦਾ ਕਿਸੇ ਨਾਲ ਹੈਗਾ ਹੀ ਨਹੀਂ ਕਨੈਕਟ।
ਉਹ ਤੁਸੀਂ ਹਿਸਾਬ ਲਓ ਵੀਰ ਜੀ, ਹੁਣ ਸਾਡਾ ਤੁਸੀਂ ਹਿਸਾਬ ਲਓ ਰੋਜ਼ ਦਾ ਸਾਡਾ ਪ੍ਰਬੰਧ ਜੇ ਹਸਪੀਟਲ ਦੇ ਵਿੱਚ ਤੁਸੀਂ ਮੰਨਣਾ ਨਹੀਂ ਆ, 16 16 ਸਾਲ ਦੇ ਬੱਚੇ ਭੈਣ ਜੋ ਨਸ਼ੇ ਦੇ ਵਿੱਚ ਪਏ ਆ, ਡੈਥ ਹੋ ਜਾਂਦੀ ਆ ਰੋਜ਼ ਦੇ।
ਡਿਊਟੀ ਜਾਣਾ, ਘਰੇ ਆਉਣਾ, ਡਿਊਟੀ ਜਾਣਾ, ਘਰੇ ਆਉਣਾ, ਇਹੋ ਕੰਮ ਹੀ ਆ ਜੀ। ਵੇਖ ਲਓ, ਏਦਾਂ ਜੇ ਵਰਤਾਂਗੇ ਤੇ ਪਤਾ ਲੱਗਣਾ। ਵੱਡਾ ਆਪਣਾ
ਕਿੰਨੇ ਆ ਇੱਕ ਦਿਨ ਦੇ ਵਿੱਚ ਦੋ ਡੈਥਾਂ ਪੱਕੀ ਹੁੰਦੀਆਂ ਜਿਹੜੇ ਨਸ਼ੇ ਦੇ ਕਾਰਨ ਆਉਂਦੇ, 16 16 17 ਸਾਲ ਦੇ ਬੱਚੇ।
ਆ, ਛੋਟੇ ਆ ਨਾ ਬੱਚੇ ਏਜ। ਅਸਲ 'ਚ ਭਲਾ ਅਸਲ 'ਚ ਤੈਨੂੰ
ਇਹੋ ਜਿਹਾ ਮਾਹੌਲ ਬਣ ਗਿਆ ਜੇ, ਨੌਜਵਾਨ ਪੀੜ੍ਹੀ ਖਤਮ ਹੀ ਆ ਅਗਲੀ।
ਖਤਮ ਹੋਈ ਜਾਂਦੀ, ਸਹੀ ਗੱਲ ਆ ਜੀ।
ਮੈਂ ਦੱਸਦਾ, ਅਸਲ 'ਚ ਇਹ ਭਲਾ ਕੀ ਚੱਕਰ ਹੈ, ਮੈਂ ਅੱਗੇ ਵੀ ਇੱਕ ਦਿਨ ਗੱਲ ਕਰਦਾ ਸੀ, ਆਪਾਂ ਨੂੰ ਪਿੰਡ ਦੇ ਵਿੱਚ ਸਿਆਸਤਬਾਜ਼ੀ ਉਹ ਤੋਂ ਉੱਪਰ ਉੱਠਣਾ ਪੈਣਾ।
ਬਸ ਬਸ। ਹਾਂਜੀ ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਸਿਆਸਤ ਪਿੰਡਾਂ ਦੇ ਵਿੱਚ ਸਿਆਸਤਾਂ ਨਹੀਂ ਨਿਕਲ ਸਕਦੀਆਂ, ਸਿਆਸਤਾਂ ਰਹਿਣੀਆਂ ਰਹਿਣੀਆਂ।
ਪਿੰਡ ਬਸ ਹੁਣ ਆਹੀ ਆ ਹੁਣ ਸਾਡੇ। ਬਸ ਬਸ।
ਵੇਖੋ ਕਿ ਸਿਆਸਤਾਂ ਰੱਖੋ ਪਰ ਬੱਚੇ ਬਚਾਓ, ਹਰ ਕਿਸੇ ਦਾ
ਸਹੀ ਗੱਲ ਆ। ਹਾਂ,
ਬਿਲਕੁਲ ਬਿਲਕੁਲ।
ਬੱਚਾ ਬਚਾਓ, ਉਹਨੂੰ ਗਰਾਊਂਡਾਂ ਪ੍ਰਤੀ ਜੋੜੋ, ਗਰਾਊਂਡਾਂ ਦੇ ਨਾਲ ਜੋੜੋ।
ਸਹੀ ਗੱਲ ਆ।
ਪਿੰਡ ਦੇ ਵਿੱਚ ਟੌਪ ਦੀ ਗਰਾਊਂਡ ਬਣਾਓ, ਜਿੱਧਰ ਬੱਚੇ ਦਾ ਝੁਕਾਅ ਨਾ,
ਬਿਲਕੁਲ ਬਿਲਕੁਲ। ਹਾਂਜੀ,
ਹਾਂ
ਬੱਚਿਆਂ ਦਾ ਝੁਕਾਅ, ਉਹ ਗੇਮ ਦਿਓ, ਉੱਦਾਂ ਦਾ ਹੀ ਸਹੂਲਤ ਦਿਓ ਪਿੰਡ ਦੇ ਵਿੱਚ।
ਬਿਲਕੁਲ ਬਿਲਕੁਲ।
ਆਪਾਂ ਜੇ ਆਪਣਾ ਭਵਿੱਖ ਹੀ ਨਾ ਬਚਾ ਸਕੇ ਤੇ ਫਿਰ ਬਚਾਵਾਂਗੇ ਕੀ? ਇੱਕ ਭਵਿੱਖ ਹੀ ਆਪਣਾ, ਬੱਚੇ ਨੌਜਵਾਨ, ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਲਿਆਓ, ਫੋਨਾਂ ਤੋਂ ਕੱਢ ਕੇ ਬਸ ਇਹਨਾਂ ਨੂੰ ਬਾਹਰ ਕੱਢੋ।
ਖਤਮ ਹੋਈ ਜਾਂਦਾ ਨਾ ਇਦਾਂ ਤੇ। ਮਿਹਨਤ ਕਰਨਗੇ ਤੇ ਧਿਆਨ ਨਹੀਂ ਜਾਣਾ ਮਾੜੇ ਬੰਨੇ ਤੇ। ਉਹੀ ਆ ਨਾ, ਜਦੋਂ ਮਿਹਨਤ ਵਾਲੇ ਬੰਨੇ ਚਲੇ ਗਿਆ ਤੇ ਬੰਦੇ ਦਾ ਤੇ ਆਟੋਮੈਟਿਕ ਹੀ ਆ
ਹੁਣ ਆਹ ਤੁਹਾਡਾ ਮੇਰੀ ਗੱਲ ਇੱਕ ਚੀਜ਼ ਕਰਿਓ ਕਿ ਆਹ ਮੇਲਾ ਕਰਾਉਣ ਦਾ ਮਕਸਦ ਕੀ ਹੈ, ਖੇਡਾਂ ਕਰਾਉਣ ਦਾ ਮਕਸਦ ਕੀ ਹੈ?
ਹਾਂ। ਮਕਸਦ ਕੀ ਹੈ?
ਕਿ ਕੋਈ ਬੱਚਾ ਵੇਖ ਕੇ ਸ਼ੌਂਕ ਪਵੇ,
ਬੱਚਿਆਂ ਦੇ ਬਾਰੇ, ਬੱਚਿਆਂ ਦਾ ਸ਼ੌਂਕ ਪਏ। ਸ਼ੌਂਕ ਵਧੇ।
ਜ਼ਰੂਰ ਜ਼ਰੂਰ।
ਕੋਈ ਪਲੇਅਰ ਨੂੰ ਵੇਖ ਕੇ ਪਲੇਅਰ ਉੱਠੇ ਪਿੰਡ ਦੇ ਵਿੱਚ ਕਿ ਉਹ ਨੌਜਵਾਨ ਮੁੰਡਾ ਖੇਡਣ ਦਿਆ, ਮੈਂ ਇਹਦੇ ਵਰਗਾ ਬਣਨਾ, ਆਹ ਚੀਜ਼ ਹੁੰਦੀ ਹੈ।
ਇਹਦੇ ਵਰਗਾ ਬਣਨਾ।
ਹੁਣ ਕਿਉਂਕਿ ਆਪਾਂ ਇਹ ਚੀਜ਼ ਵੇਖੀਏ,
ਕਹਿੰਦੇ ਨਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ
ਹੁਣ ਆਪਣੀ ਕਬੱਡੀ ਆ ਜਿਹੜੀ
ਇਹੋ
ਫੜਦਾ,
ਇੱਕ ਕਬੱਡੀ ਆ
ਚੀਜ਼ ਹਾਂ ਵੀ
ਉਹ ਗੱਲ ਆ।
ਜਿਹੜੀ ਇੱਕ
ਆਪਾਂ
ਹਾਂ,
ਬਚੀ ਆ।
ਭਲਾ ਕੀ ਚੱਕਰ ਹੁੰਦਾ, ਵੇਖੋ ਕਿ ਪਿੰਡਾਂ ਦੇ ਵਿੱਚ ਪੁਰਾਣੇ ਬੰਦੇ ਤੇ ਆਮ ਕਹਿੰਦੇ ਵੀ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਪੁੱਤ ਹੁੰਦੇ ਸੀ, ਇੱਕ ਅੱਧੇ ਨੂੰ ਕਹਿੰਦੇ ਹੁੰਦੇ ਤੂੰ ਉਦਾਂ ਹੀ ਮਿਹਨਤ ਮੁਹਨਤ ਮਾਰਿਆ ਕਰ, ਤਗੜਾ ਹੋ।
ਮਿਹਨਤ ਲਾ। ਬਿਲਕੁਲ ਬਿਲਕੁਲ
ਤੇ ਹੁਣ ਮੇਰੇ ਹਿਸਾਬ ਨਾਲ ਆਪਣਾ ਸਾਰਿਆਂ ਦਾ ਇੱਕ ਇੱਕ ਆ, ਤੇ ਆਪਾਂ ਉਹਨੂੰ ਚੰਗੇ ਬੰਨੇ ਤੇ ਲਾਈਏ, ਕਿਸੇ ਨਾ ਕਿਸੇ ਬੰਨੇ ਖੇਡਾਂ ਵੱਲ ਜੋੜੀਏ ਬੱਚਿਆਂ ਨੂੰ।
ਬਿਲਕੁਲ। ਬਸ
ਕੋਈ ਵੀ ਖੇਡ ਆ ਨਾ, ਉਹਨੂੰ ਜੋੜ।
ਹੁਣ ਤੁਹਾਡੇ ਨਾਲ ਕਿੰਨੇ ਵਧੀਆ ਤੁਹਾਡਾ ਸਿਸਟਮ, ਤੁਸੀਂ ਸਾਰਿਆਂ ਨੂੰ ਮਿਹਨਤ।
ਜੇ ਜੋੜਾਂਗੇ ਹੁਣ ਇੱਕ ਹੀ ਆਪਾਂ, ਚਲੋ ਇੱਕ ਬੱਚਾ ਹੀ ਹੈ, ਜੇ ਆਪਾਂ ਉਹਨੂੰ ਜੋੜਾਂਗੇ ਨਾ ਤੇ ਆਪਾਂ ਨੂੰ ਬੜਾ ਵਧੀਆ ਲੋਕਾਂ ਨੂੰ ਸਿੱਖਿਆ ਮਿਲਦੀ ਵੀ ਇਹਦਾ ਇੱਕ ਬੱਚਾ, ਉਹਨੇ ਵੀ ਗੇਮ ਵੱਲ ਜੋੜਿਆ ਹੀ ਆ।
ਨਵੇਂ ਮੁੰਡੇ ਜੁੜੇ ਆ ਭਲਵਾਨ। ਹੁਣ ਭਲਵਾਨ ਨਵੇਂ ਮੁੰਡੇ ਸਾਰੇ ਤਿਆਰ ਕਰਨ ਦੇ ਆ, ਸਾਰੇ ਕੋਈ ਲਾ ਲਓ ਵੇਖ ਲਓ।
ਹਾਂ, ਤੇ ਆਪਾਂ ਵੀ ਜੋੜੀਏ। ਬਾਹਰ ਦਾ ਥੋੜਾ ਜਿਹਾ ਝੁਕਾਅ ਜਿਹੜਾ ਵਾ ਲੋਕਾਂ ਦਾ ਘੜੇ ਹੁੰਦੇ, ਲੋਕੀ ਕੀ ਕਰਦੇ, ਮਾੜਾ ਜਿਹਾ ਪਲੱਸ 2 ਕਰਾਈ ਨਹੀਂ ਚੁੱਕ ਬਾਹਰ, ਪਲੱਸ
ਸਹੀ ਗੱਲ, ਬਾਹਰ ਦਾ
ਚੱਲ ਬਾਹਰ,
2 ਕਰਾਈ
ਜ਼ਿਆਦਾ ਲਾਈ ਜਾਂਦੇ ਆ।
ਅੱਧੀ ਜਨਤਾ ਤੇ ਬਾਹਰ ਨਹੀਂ ਖਾਲੀ ਭੈਣ ਚੋ।
ਚੁੱਕ ਬਾਹਰ, ਬਸ ਜੀ।
ਜੋ ਕੌਣ ਕਰਨ ਲੱਗਾ ਵੀਰ ਮਾਨ ਸਨਮਾਨ?
ਆਪਣਾ ਬਾਜਾ ਭੁੱਲਰ ਵੀਰ USA ਵਾਲਾ, ਬੜਾ ਧੰਨਵਾਦ ਭਰਾ ਦਾ।
ਉਹ ਕਰਨ ਲੱਗੇ।
ਹਾਂ, ਉਹਦਾ ਬੜੀਆਂ ਕਰੇ ਭਰਾ ਜੀ, ਤੈਨੂੰ ਵਧਾਈਆਂ।
ਵਧਾਈਆਂ ਬਹੁਤ ਬਹੁਤ ਭਰਾਵਾ ਤੈਨੂੰ।
ਬਾਜੇ ਭਰਾ ਨੂੰ ਜਾਣਿਆ
ਤੂੰ ਬਾਹਰ ਚੱਲ ਜਾਣਾ, ਮੋਟਰਸਾਈਕਲ ਮੈਂ ਲੈ ਲੈਣਾ।
ਇਹਨੂੰ ਗੱਡੀ ਵੀ ਦੇ ਜਾਣੀ ਆ ਤੇ ਸਭ ਕੁਝ ਤੈਨੂੰ ਦੇ ਜਾਣਾ, ਮਾਲਕ ਜਾ ਸਿੱਖਣ ਵਾਲਾ ਬਣ ਗਿਆ ਹੈ।
ਤੂੰ ਕਹਿਣਾ।
ਮੇਰੀ ਖੁੱਲ ਗਈ ਫੜਕ ਦੀ ਨੀ ਆਖਰੀ ਗਲੀ ਦੇ ਵਿੱਚੋਂ ਕੌਣ ਲੰਘਿਆ ਉਹ ਤਾਂ ਲੰਘਦੇ ਹਜ਼ਾਰ ਵਿੱਚ ਵਾਕੇ ਆਪ ਆਇਆ ਹੋਇਆ ਤੇ 6 ਤਰੀਕ ਦੇ ਬੰਦੇ ਸੱਦੇ ਐ। ਗੋਪੀ ਪੰਜਾਬ ਪੁਲਿਸ ਵਾਲਾ ਸਾਡਾ ਵੱਡਾ ਭਰਾ ਆ, ਵੱਡਾ ਮੇਲਾ ਆਉਣਾ ਜੇ ਇਕੱਠ ਵੱਡਾ ਹੈ ਸਾਰਾ। ਆ ਗੋਪੀ ਪਿਆਰ ਖੱਟਿਆ ਚੰਦਰਿਆ, ਜੋ ਆ ਪਿਆਰ ਖੱਟਿਆ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਇੱਕ ਗਰੁੱਪ ਫੋਟੋ ਕਰਵਾ ਦਿਓ ਰਾਮ ਸਰ ਜੀ। ਵਿੱਕੀ ਲੰਮੇ ਸਾਂਭੋ ਜ਼ਿੰਮੇਵਾਰੀ ਮਾੜੀ ਜੀ ਯਾਰ। ਵਿਸਲ ਮਾਰੋ ਖਿਡਾਰੀਆਂ ਨੂੰ ਬੇਨਤੀ ਹੈ ਗਰੁੱਪ ਫੋਟੋ।
ਸੋ ਇੱਕ ਤਸਵੀਰ ਕਰਵਾ ਦਿਓ ਬੇਨਤੀ ਵਿੱਚ ਆ ਗਏ ਹੈ, ਬੜਾ ਸਿਰੇ ਦਾ ਮੈਚ ਹੋਣਾ ਹੈ। ਸੋ ਜਿੰਨੇ ਵੀ ਵੀਰ ਆ ਰਹੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਜੋ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਅੱਜ ਯਾਰੀ। ਲਓ ਅਗਲੀ ਰੇਡ ਦੁੱਲਾ ਗੱਗੋ ਬੂਏ ਬਣਾ ਗਿਆ, ਕਦੇ ਸੁਰਖਪੁਰੀਆ ਕਦੇ ਖੀਰਾਂ ਵਾਲੀਆ ਪ੍ਰਸਿੱਧ ਤੇ ਲੈ ਵੀ Frandipuria 10,000 ਮੁਲਕ ਵੀਰ ਹੋਣਾ ਨੇ ਲਾਇਆ ਤੇ ਕਲਾਲ ਹੋਰ Frandipuria ਹੋ ਗਿਆ ਮੂਹਰੇ। ਟੱਕਰ ਟੱਕਰ ਟੱਕਰ, ਏ ਬੱਲੇ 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 Frandipuria. ਪਰ ਸਾਹਮਣੇ
ਕਿਆ ਨਜ਼ਾਰਿਆਂ ਵਾਲੀ ਹੋਣੀ ਹੈ। ਇੱਕ ਇੱਕ ਕਬੱਡੀ ਤੇ ਭੰਗੜੇ ਪੈਣੇ ਯਾਰ। ਗਰਾਊਂਡ ਕਲੀਅਰ ਕਰ ਦੋ ਭਰਾ ਬਣ ਕੇ।
ਮੈਂ ਪਹਿਲਾਂ ਬੇਨਤੀ ਕੀਤੀ ਹੈ,
ਅਮੋਲਕ, ਅਮੋਲਕ ਵੀਰ ਥੋੜੇ ਥੋੜੇ ਭਰਾ ਬਣ ਕੇ ਪਿੱਛੇ ਕਰਵਾ ਦੇ ਥੋੜੇ ਥੋੜੇ।
ਮੈਂ ਤਾਂ ਕਹਿੰਦਾ ਭਾਜੀ ਪੈਸੇ ਲਾ ਦਿੰਦੇ ਆ ਪਰ ਨਾਵਾਂ ਥੋੜਾ ਅੰਗਰੇਜ਼ ਕਰ ਦਿਓ ਵੀਰ ਬਣ ਕੇ।
ਏ ਗੋਪੀ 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 ਏ ਕਾਕਾ ਮਹਾਵੀਰ ਸਰਪੰਚ, ਜਿਹਨੇ ਵੀ ਯਾਰਾਂ ਦੇ ਯਾਰ ਆਏ ਐ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ। ਇਧਰਲੇ ਪਾਸੇ, ਇਧਰਲੇ ਪਾਸੇ ਫੇਰ ਦੇਖਾਂਗੇ ਇੱਕ ਮੈਂ ਮੇਲਾ ਬਹੁਤ ਵੱਡਾ ਹੈ, ਇਕੱਠ ਬਹੁਤ ਵੱਡਾ ਹੈ। ਏ 11,000, 11,000। ਏ ਤਾੜੀਆਂ, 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 ਓ ਤਾੜੀਆਂ ਪਾ ਰਿਹਾ। ਉਧਰ ਦਿੱਲੀ ਵਾਲੇ ਸਾਡੇ ਵੀਰ ਰਾਜਨ ਦੇ ਭਰਾ ਆ, ਧੰਨਵਾਦ ਹੈ ਅਮੋਲਕ ਭਰਾ ਦਾ, ਧੰਨਵਾਦ ਹੈ। ਪੁਲਸੀਆ ਦੇਖ ਲੈ, ਇਕੱਠ ਬਹੁਤ ਵੱਡਾ ਹੈ। ਮੇਰੇ ਹਿਸਾਬ ਦੇ ਨਾਲ ਇਹਨਾਂ ਇਲਾਕਿਆਂ ਦਾ ਕਹਿੰਦੇ ਸਭ ਤੋਂ ਵੱਡਾ ਇਕੱਠ ਅੱਜ ਹੋ ਗਿਆ, ਕਿਉਂਕਿ ਭਰਾਵਾਂ ਨੇ ਅੱਜ ਬਹੁਤ ਵੱਡਾ ਕੰਮ ਕੀਤਾ ਕਬੱਡੀ ਦੇ ਨਾਲ। ਗੋਪੀ ਹਗਾਰਾ ਦਾ ਇਹ ਇੱਕ ਨਾ ਲੱਗ ਟੁੱਟ ਕੇ, ਲੱਗ ਟੁੱਟ ਕੇ, ਲੱਗ ਟੁੱਟ ਕੇ, ਲੱਗ ਟੁੱਟ ਕੇ। ਗੋਪੀ ਕਾਕਾ, ਗੋਪੀ ਕਾਕਾ, ਏ ਤਾੜੀਆਂ, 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 ਏ।
ਚਾਪਾ ਚਾਪਾ ਸਾਡੀ ਖੇਡ ਕਬੱਡੀ ਦਾ ਆਪਣੇ ਸੱਜਣਾ ਮਿੱਤਰਾਂ ਦੇ ਰਲ ਕੇ 5000 ਜਿਹੜਾ ਲਾਇਆ ਤੇ ਜੱਫਾ ਲਾ ਗਿਆ। ਬੱਲੇ ਦੀ ਕਬੱਡੀ ਪੈ ਰਹੀ ਹੈ। ਲੈ ਵੀ Frandipuria, ਦੁਨੀਆ ਚਾਹੁੰਦੀ ਹੈ ਜੱਫੇ, ਦੁਨੀਆ ਚਾਹੁੰਦੀ ਹੈ ਜੱਫੇ। ਆ ਨੰਬਰ ਵੀ ਖੜਕੇ ਦੜਕੇ ਵਾਲਾ, ਆ ਨੰਬਰ ਵੀ ਖੜਕੇ ਦੜਕੇ ਵਾਲਾ। Frandipuria ਹੋ ਗਿਆ ਮੂਹਰੇ ਲੱਗਦਾ
ਯਾਰ ਆਇਆ ਹੋਇਆ, ਜਿਹੜੇ ਭਰਾ ਨੇ ਯਾਰੀਆਂ ਕਮਾਈਆਂ, ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈਆਂ। ਧੰਨਵਾਦ ਹੈ। ਨਾਲ ਸਾਡਾ ਭਰਾ ਮੈਨੂੰ ਚੀਚੀ ਵਾਲਾ ਵੱਡੇ ਪਿਆਰ ਪੂਈ ਦੇ ਘਰ ਗਿਆ, ਧੰਨਵਾਦ ਵੱਡੇ ਭਰਾ ਦੇ। ਪਰ ਇਹ ਵੀ ਦੁਨੀਆ ਦੀਵਾਨੀ ਹੈ। ਆਹ ਮੁੰਡੇ ਨੇ ਕਹਿੰਦੇ ਇੰਸਟਾਗ੍ਰਾਮ ਹੈਕ ਕੀਤੀ ਹੋਈ ਆ, ਇਹਨੇ ਕਹਿੰਦੇ ਇੰਸਟਾਗ੍ਰਾਮ, YouTube। Happy ਮੋਲਿਆ, ਰਾਜਨ ਸਿੱਧੂ, ਸਾਰਿਆਂ ਭਰਾਵਾਂ ਨੂੰ ਵਧਾਈ ਦੇ ਨੇ ਵੀ ਐਡਾ ਇਕੱਠ ਇਲਾਕੇ ਦੇ ਵਿੱਚ ਪਹਿਲੀ ਵਾਰ ਕਰਾ ਦਿੱਤਾ ਹੈ। ਇਹ ਮੁੰਡਿਆਂ ਨੇ ਦਿਲੋਂ ਮਿਹਨਤ ਕੀਤੀ ਹੈ। ਸਿਖਰ ਦੁਪਹਿਰੇ ਗਰਾਊਂਡ ਬਣਾਉਣੀ ਬੜੀ ਔਖੀ ਹੁੰਦੀ ਹੈ, ਪਰ ਇਹਨਾਂ ਮੁੰਡਿਆਂ ਨੇ ਦਿਲੋਂ ਮਿਹਨਤ ਕੀਤੀ। ਇੱਧਰ ਗੋਪੀ, ਉਹ ਗੋਪੀ ਨਾਲ
ਮਹਾਵੀਰ ਸਿੰਘ ਜੀ ਬੈਠੇ ਹੋਏ ਆ ਤੇ ਮਨਵੀਰ ਖਾਲਸਾ ਸਰਪੰਚ ਸਾਹਿਬ, ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਕਹਿੰਦੇ ਕਾਕਾ ਹੈ ਮਾੜੀ ਮੇਘੇ ਦੀ ਧਰਤੀ ਦਾ, ਏਕਮ ਹੈ ਰਾਡਾ ਜੱਫਾ ਲਾਉਣ ਦਾ। ਆਹ Frandipuria, ਆ ਉਹ Frandipuria ਦਾ ਜੱਫਾ ਕਿੰਨਾ ਲੱਗਾ ਤੇ ਮੈਂ ਜਿਹੜੇ ਤਾੜੀਆਂ ਜ਼ੋਰਦਾਰ।
ਆਰਤੀ ਹੋਰੀ ਪੁੰਨੂ ਗਿੱਲ ਹੋਰੀ ਮਾਣ ਹੈ ਸਾਡੀ ਖੇਡ ਕਬੱਡੀ ਦੇ, ਜਿੰਨਾ ਬਾਬਾ ਗੁਰੀਆ ਜੀ ਨੇ ਕਬੱਡੀ ਕੱਪ ਦੇ ਕਹਿੰਦੇ ਮੇਜਰ ਲੀਗ ਕਬੱਡੀ ਕੱਪ ਦਾ ਆ ਇਲਾਕੇ ਦੇ ਵਿੱਚ ਦੁਨੀਆ ਦੇ ਸਟਾਰ ਸੱਦੇ ਆ। ਸਾਹਮਣੇ Frandipuria ਗੋਪੀ ਦੇ ਦੂਜੇ ਪਾਸੇ ਦੁੱਲਾ ਕਿ ਰਾਹ ਦੇ ਵਿੱਚ ਖੜੀ ਹੋਣੀ ਗੋਲੀ ਜਾਣ ਕੇ ਦੁੱਲਿਆ ਵਿੱਚ ਟੋਕਰਾ ਚਕਾਵੀਂ ਆਣ ਕੇ।
ਜੱਟਾਂ ਜੀ ਨੂੰ ਆਖਦੇ ਆ ਵੱਡੇ ਭਰਾ ਦਾ ਮੇਜਰ ਲੀਗ ਦੇ ਵਿੱਚ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਪਰ ਇਹ ਮੇਲੇ ਤੇ ਕਹਿੰਦੇ ਓ ਗੋਪੀ ਏ ਆ
ਇਹ ਨਹੀਂ ਦੇਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਰਜੇਵਿਆਂ ਵਿੱਚੋਂ ਰਜੇਵੇਂ ਕੱਢ ਕੇ ਆਏ ਹੋ।
ਚੱਲਦੇ ਮੁਕਾਬਲੇ ਦੇ ਵਿੱਚ ਫਿਰ ਧੰਨਵਾਦ ਹੈ ਹਰਜਿੰਦਰ ਭਲਵਾਨ ਜੀ ਨੂੰ, ਅਨਮੋਲ ਵੀਰ, ਸਾਰਿਆਂ ਦਾ ਧੰਨਵਾਦ ਹੈ। ਵੱਡੇ ਮਾਨ ਸਨਮਾਨ ਹੈਰੀ ਯੂਨੀਵਰਸਿਟੀ, ਰਾਜਨ ਹੋਣੀ ਹੈਰੀ, ਹੈਰੀ ਯੂਨੀਵਰਸਿਟੀ, ਸਾਰਿਆਂ ਦੇ ਮਾਨ ਸਨਮਾਨ ਕੀਤੇ ਜਾ ਰਹੇ ਹੈ।
ਆਓ ਜੀ ਆਓ।
ਸਾਡੇ ਮਾਨ ਸਨਮਾਨ ਕੀਤਾ ਜਾ ਰਿਹਾ। ਸਰੂਪਾ ਜਦੋਂ ਯਾਰ ਇੱਕ ਲੈ ਗਿਆ ਸਰੂਪਾ, ਲੈ ਲੈ ਸ਼ੇਰਾ ਲਾਹੌਰੀ ਮੱਲ, ਸ਼ੇਰੇ ਵੀਰ ਆਜੋ, ਕਿੱਥੇ ਜੀ?
ਆ ਗਏ ਜੀ, ਆ ਗਏ।
ਸਾਜਨ ਹੋਣਾਂ ਦਾ, ਅਨਮੋਲ ਹੋਣਾਂ ਦਾ, ਮਾਰੀਅਮ ਸਿੱਧੂ, ਸ਼ੇਰਾ ਲਾਹੌਰੀ ਮੱਲ ਜੀ ਨੂੰ ਭਰਾ ਨੂੰ ਧੰਨਵਾਦ। ਜੀ ਨੂੰ ਕਹਿੰਦੇ ਏਅਰਪੋਰਟ ਤੇ ਸੱਜੇ ਸੂਈਆਂ ਗਾਵਾਂ ਦਿੱਤੀਆਂ ਜਾਣੀਆਂ।
ਕੱਢ ਦੇ ਉਹਨੂੰ ਬਾਹਰ ਕੱਢ, ਜਾਂ ਉਹਨੂੰ ਲੈਣ ਤੇ ਧੱਕਾ ਮਾਰ, ਜਾਂ ਇਹੋ ਜਿਹਾ ਕੰਮ ਕਰ। ਬੰਦੇ ਫੜਿਆ ਉਹ ਜਿੱਥੇ ਮੈਂ ਬੱਲੇ ਦੀਆਂ ਬਗਲਾਂ ਭਰੀਆਂ, ਸਿਆਲ ਹੋਵੇ ਬਗਲਾਂ ਨਿਕਲ ਜਾਣਗੀਆਂ, ਉਹ ਤੇ ਪੁਰਚ ਹੋ ਜਾਂਦਾ ਬੰਦਾ। ਹੁਣ ਗਰਮੀ 'ਚ ਤੇਗਾ ਮਾਰਨਾ ਸੌਖਾ, ਉਹ ਤੇਗੇ ਤੇ ਆਉਂਦੇ ਨਹੀਂ, ਤੇਗੇ ਤੇ ਆਉਣ ਤੇ ਸਹੀ ਫੇਰ ਆ ਨਾ।
ਭਾਜੀ ਬਗਲਾੜੀ ਵੀ ਪਹਿਲਾਂ ਪਹਿਲਾਂ
ਹਾਂ, ਉਹ ਨਹੀਂ ਮਾੜਾ ਮੋੜਨਾ। ਹੁਣ ਜਦੋਂ ਸਰੀਰ ਚੱਲੂਗਾ ਨਾ ਉਦੋਂ ਤੇ ਚੱਕਰ ਹੀ ਨਹੀਂ ਕੋਈ, ਜਿੱਦਣ ਨਹੀਂ ਸਰੀਰ ਚੱਲਦਾ ਉਦੋਂ ਸਰੀਰ ਦਾ ਕੀ ਕਰੀਏ ਫਿਰ। ਇਹ ਸਰੀਰ ਆ, ਇਹ ਸਾਲਾ ਚਾਰਜਰ ਤੇ ਹੈਗਾ ਨਹੀਂ, ਚਾਰਜਰ ਇਹਨੂੰ ਜ਼ਿਆਦਾ ਕਰਕੇ ਤੇ ਭਜਾ ਲਾਂਗੇ। ਇਹ ਤੇ ਉਹ ਆ ਜ਼ੋਰ ਆ, ਜਿੱਦਣ ਵੱਜ ਗਿਆ ਵੱਜ ਗਿਆ, ਬਾਡੀ ਸੈੱਟ ਆ ਸੈੱਟ ਆ। ਪਰਸੈਂਟੇਜ ਕੱਢੀ ਕਦੀ ਬੰਦੇ ਦੀ ਵੀ ਕੀ ਗੇਮ ਚੱਲਣ ਦੀ ਕੀ ਨਹੀਂ ਚੱਲਣ ਦੀ। ਉਹ ਦੁੱਲਾ ਆਉਂਦਾ ਜਿਹੜਾ 16 ਵਾਲਾ, ਕਿੱਥੇ ਖਲੋਂਦਾ ਆ ਕੇ, ਤੇ ਫਿਰ ਦੂਜੇ ਬੰਨੇ ਕੀ ਕਰਦੇ? ਉਹ ਨਹੀਂ ਯਾਰ, ਏਕਮ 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 ਜਾਫੀ ਹੈ ਨਾ, ਜਿੱਦਾਂ ਏਕਮ ਨੂੰ ਖੁਦ ਨੂੰ ਪਤਾ ਨਹੀਂ ਮੈਂ ਕਰਨਾ ਕੀ ਹੈ। ਹੁਣ ਗੱਲ ਸੁਣ, ਜਿੱਦਾਂ ਏਦਾਂ ਬੰਦਾ ਭੱਜਦਾ, ਇਹਦੀ ਕਿ ਪਿੱਕ ਪਿਆ ਬੰਦੇ ਦੇ ਨਾਲ ਰਲਦਾ ਨਾ, ਇਹ ਉਮਰ 'ਚ ਰਲਣਾ ਬਾਂਹ ਤੇ ਐ ਬਗਲ 'ਚ ਪਈ ਹੁੰਦੀ ਆ। ਕਬੱਡੀ ਵੀ
ਸਾਰੀ ਚੇਂਜ ਕੀਤੀ।
40 ਮਿੰਟ ਮੈਚ ਖੜਾ ਦਿੰਦਾ ਮੈਂ, ਕੁੱਤੇ ਭਕਾਈ ਵੱਖਰੀ ਜਿਹੜੀ ਵਿੱਚ ਕਰਦਾ ਉਹ ਵੱਖਰੀ। ਜੇ ਮੈਂ ਆਪਣਾ ਖੇਡਣਾ ਹੋਵੇ ਨਾ, ਮੈਂ ਤੇ ਦਾਦੂ ਮਾਰ ਕੇ ਅੱਧਾ ਜੱਫਾ ਪਾ ਦਾਂ ਆਪਦਾ, ਮੈਨੂੰ ਕੀ ਆ।
ਤੁਸੀਂ ਟੱਚ ਦੋ ਲੈ ਗਏ, ਸੌ ਸੌ ਹੀ ਹੋ ਜਾਣਾ।
ਦੂਜੇ ਬੰਨੇ ਜੱਫਾ ਪਵਾਉਂਦੇ ਕਿਸੇ ਦਾ, ਪਾਉਂਦੇ ਆ ਦੂਜੇ ਬੰਨੇ ਜਿਹੜੀ ਨੁੱਕਰ 'ਚ ਗਾ ਜਾ ਕੇ ਜਿੱਥੇ ਮੈਂ ਜੱਫਾ ਪਾਉਣਾ ਉੱਥੇ ਜੱਫਾ ਪਾਉਂਦੇ ਆ। ਯਾਰ ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਉਧਰਲੇ ਬੰਨੇ ਪਿਛਲੇ ਬੰਨੇ ਭਲਵਾਨ ਹੁੰਦਾ, ਧੱਕਾ ਮਾਰੂਗਾ, ਅਸੀਂ ਟੱਚ ਬਚਾਈਏ ਉੱਥੋਂ, ਉੱਥੋਂ ਤੇ ਗਾੜੀ ਲੱਤੀ ਲਾ ਝਰ ਜਾਂਗੇ ਤਿਆਰ। ਜਿਹੜਾ ਮਰਜ਼ੀ ਜੱਫ, ਜਿਹੜੇ ਮਰਜ਼ੀ ਬੰਦੇ ਹੋਣ। ਹੁਣ ਯਾਰ ਉਹ ਸਿੱਧੇ ਮੱਥੇ ਮੈਂ ਕਿੱਥੋਂ ਫੜ ਲਾਂ ਬੰਦਾ, ਕਿੱਦਾਂ ਫੜ ਲਾਂ ਸਿੱਧੇ ਮੱਥੇ? ਮਾੜਾ ਜਿਹਾ ਤੁਸੀਂ ਵੀ ਵੇਖਿਆ ਕਰੋ ਨਾ, ਤੁਸੀਂ ਭਲਾ ਭਲਵਾਨ ਜੀ ਕੀ ਕਰਦੇ ਜੇ। ਇੱਕ ਜਾਫੀ ਹੁੰਦਾ ਪੱਕਾ ਜਾਫੀ,
ਹਾਂਜੀ।
ਇੱਕ ਹੁੰਦਾ ਕੱਚਾ ਜਾਫੀ ਢਿੱਲਾ ਆ ਸਿਆਲ ਵਾਲਾ। ਗਰਮੀਆਂ 'ਚ ਜਾਫੀ ਹੋਰ ਤਰੀਕੇ ਨਾਲ ਕੰਮ ਕਰਦੇ, ਸਿਆਲ 'ਚ ਹੋਰ ਤਰੀਕੇ ਨਾਲ ਕੰਮ ਕਰਦੇ। ਤੁਸੀਂ ਸੇਮ ਖੇਡਦੇ ਜੀ, ਸੇਮ ਨਹੀਂ ਖੇਡੀਦਾ ਹੁੰਦਾ। ਗਰਮੀ 'ਚ ਬਦਲੋ ਥੋੜਾ ਜਿਹਾ, ਐਕਸ਼ਨ ਉਕਸ਼ਨ ਰੱਖਿਆ ਕਰ ਮਾੜਾ ਜਿਹਾ, ਪੂਰਾ ਵਧੀਆ ਟੈਲੈਂਟ ਹੈ ਤੇਰੇ 'ਚ।
ਠੀਕ ਭਲਵਾਨ ਜੀ।
ਕੈਮ ਅੱਜ ਕਿੱਡੇ ਵਧੀਆ ਕੋਡੀਆਂ ਪਾਈਆਂ, ਪੂਰੀਆਂ ਟੌਪ ਦੀ ਕਲਾਸ ਹੈ ਨਾ।
ਉਹ ਮੈਨੂੰ ਵੀ ਕਹਿੰਦਾ ਮਾੜਾ ਮੋਟਾ। ਹਾਂਜੀ ਹਾਂਜੀ ਹਾਂਜੀ।
ਲੋਕੀ ਐਂਟਰਟੇਨਮੈਂਟ ਮੰਗਦੇ, ਥੋੜਾ ਜਿਹਾ ਧੱਕਾ ਮੁੱਕੀ ਉਂਗਲ ਅੰਗਲ ਜੀ ਥੋੜਾ ਜਿਹਾ ਮਾੜਾ ਜਿਹਾ ਹਨਾ, ਉਹ ਥੋੜਾ ਜਿਹਾ ਸਵਾਦ ਜਿਹਾ ਦੇ ਦਿਆ ਕਰ।
ਹਾਂ, ਸਹੀ ਗੱਲ ਆ। ਕੋਈ ਨਾ ਭਲਵਾਨ ਜੀ, ਹੁਣ ਖੇਡਦੇ ਆਪਾਂ।
ਤੇ ਬਾਕੀ ਵਧੀਆ ਆਹ ਮੁੰਡਾ ਵੀ ਕਾਇਮ ਹੋ ਗਿਆ।
ਹਾਂਜੀ ਹਾਂਜੀ।
ਕੋਈ ਵੀ ਚੀਜ਼ ਹੁੰਦੀ ਹੈ ਨਾ, ਜਿੰਨਾ ਚਿਰ ਆਪਾਂ ਸੰਗਤ ਦੀਆਂ ਅੱਖਾਂ 'ਚ ਨਹੀਂ ਨਾ ਆਉਂਦੇ, ਓਨਾ ਚਿਰ ਬੰਦਾ ਅਪ ਨਹੀਂ ਹੁੰਦਾ।
ਸਹੀ ਇਹ ਤਾਂ ਗੱਲ ਹੈ। ਨਾਲੇ ਅੱਜ ਕੱਲ੍ਹ
ਹਾਂ, ਹੁਣ ਏਕਮ ਇੱਕਦਮ ਲੋਕਾਂ ਦੀ ਨਿਗਾਹ 'ਚ ਆਇਆ, ਅਪ ਹੋਇਆ, ਉਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ, ਹਨਾ। ਥੋੜਾ ਜਿਹਾ ਐਕਸ਼ਨ ਸਟਾਈਲ ਥੋੜਾ ਜਿਹਾ ਨਾ ਲੋਕਾਂ ਦੀ ਨਿਗਾਹ 'ਚ ਆਈਏ, ਕਿਉਂਕਿ ਮੈਂ ਨਹੀਂ ਚਾਹੁੰਦਾ ਜਿਹੜੀ ਗੇਮ ਹੁੰਦੀ ਨਾ, ਗੇਮ ਗਰਾਊਂਡ ਦੇ ਵਿੱਚ ਹੁੰਦੀ ਹੈ ਥੋੜੀ ਜਿਹੀ ਅਗਰੈਸਿਵ, ਗੁੱਸੇ 'ਚ, ਹਨਾ?
ਗੱਲ ਸਹੀ ਹੈ।
ਗੁੱਸੇ 'ਚ ਖੇਡੋ, ਉਹਦੇ ਤੋਂ ਬਾਅਦ 'ਚ ਦਿਲ 'ਚ ਕੁਝ ਨਾ ਹੋਵੇ।
ਹਾਂ, ਬਾਹਰ।
ਬਾਹਰ ਨਾ ਕੁਝ ਦਿਲ, ਜਦੋਂ ਉੱਥੇ ਖੇਡਦੇ ਨਾ ਪੂਰਾ ਗੁੱਸੇ ਜਿਹੇ 'ਚ ਤੇ ਸਟਾਈਲ ਕਰਦੇ ਆ, ਉਹ ਲੋਕਾਂ ਦੀਆਂ ਅੱਖਾਂ 'ਚ ਵੱਜਦਾ। ਤੇ ਜੇ ਆਪਾਂ ਸਾਫ ਸੁਥਰੀ ਜਿਹੀ ਖੇਡੀ ਜਾਂਦੇ ਨਾ, ਥੋੜਾ ਜਿਹਾ ਰੱਖੇ ਕੰਮ, ਰੱਖ ਥੋੜਾ ਜਿਹਾ, ਕੋਈ ਨਹੀਂ ਹੋ ਜਾਣਾ ਕੰਮ। ਪੰਜ ਸੱਤ ਮੈਚ ਲਵਾ, ਵੇਖੀਂ ਕਿੱਥੇ ਜਾਂਦੀ ਰੀਚ। ਹਾਂ, ਆਪੇ ਤੈਨੂੰ ਦੱਸਣਗੇ ਲੋਕੀ ਵੀ ਖਿਡਾਓ।
ਠੀਕ ਹੈ ਜੀ।
ਬਾਹਰ ਖਿਡਾਓ, ਵੇਂਹਦਾ ਰਹੇ ਤੂੰ। ਯੂਰਪ ਵਾਲੇ ਵੀ ਮੈਨੂੰ ਕਹਿੰਦੇ ਬੜਾ ਜ਼ੋਰ ਲਾਉਂਦੇ। ਮੈਂ ਯੂਰਪ ਵੀ ਜਾ ਸਕਦਾ, ਮੈਂ ਇੰਗਲੈਂਡ ਵੀ ਜਾ ਸਕਦਾ। ਮੈਂ ਇੰਗਲੈਂਡ ਤਿੰਨ ਚਾਰ ਕਲੱਬਾਂ ਸੀ ਜਿਹੜੀਆਂ ਮੈਨੂੰ ਇੰਗਲੈਂਡ ਵਾਲੀਆਂ ਅਪਰੋਚ ਕਰਦੀਆਂ ਵੀ ਆ ਜਾ। ਤੇ ਯੂਰਪ ਵੀ। ਸਾਲੇ ਨਾ ਇੱਕ ਪਤਾ ਨਹੀਂ ਕੀ ਚੱਕਰ, ਜਾਂ ਮੈਨੂੰ ਲੋਕਾਂ ਦਾ ਇੰਨਾ ਪਿਆਰ ਆ, ਇਹ ਨਹੀਂ ਜਾਣ ਦਿੰਦਾ, ਜਾਂ ਮੇਰਾ ਸਿਸਟਮ ਹੀ ਇਦਾਂ ਦਾ ਹੋ ਗਿਆ ਵੀ ਮੇਰੀ ਰੂਹ ਨਹੀਂ ਕਰਦੀ ਹੁਣ।
ਆਪਾਂ ਜੀ ਜਿਹਾ ਲੱਗਾ ਆਪਣਾ ਇੱਥੇ।
ਮੈਂ ਨਹੀਂ, ਇੱਕ ਨਾ ਵੇਖ, ਜੇ ਮੈਂ ਬਾਹਰ ਜਾਊਂਗਾ ਨਾ, ਮੈਂ ਚਾਰ ਪੈਸੇ ਹੋਰ ਵੱਧ ਕਮਾ ਲੂੰਗਾ। ਕੋਈ ਚਲੋ ਪੈਸਿਆਂ ਲਈ, ਚਲੋ ਜਿਹੜੇ ਪਲੇਅਰ ਬਾਹਰ ਜਾਂਦੇ ਆ, ਮਹਾਰਾਜ ਉਹਨਾਂ ਨੂੰ ਤੰਦਰੁਸਤ ਰੱਖੇ, ਹੋਰ ਵਧੀਆ ਖੇਡਣ ਜਾਣ ਨਾ ਬਾਹਰ, ਵਧੀਆ ਪੈਸੇ ਕਮਾਉਣ, ਆਪਾਂ ਕਿਸੇ ਨਾਲ ਜੈਲਸ ਨਹੀਂ ਕਰਦੇ। ਪਰ ਮੈਂ ਜੋ ਮੈਨੂੰ ਲੱਗਦਾ, ਜੋ ਮੇਰਾ ਦਿਮਾਗ ਹੈ ਨਾ, ਮੈਂ ਆਪਣੇ ਹਿਸਾਬ ਨਾਲ ਸੋਚਦਾ, ਮੈਨੂੰ ਬੜੀ ਮਿਹਰ ਆ ਮਹਾਰਾਜ, ਬੜੀ ਜ਼ਿਆਦਾ, ਮੈਂ ਸੌਖਾ। ਜੇ ਮੈਂ ਇੱਥੇ ਰਹਿਣਾ, ਮੈਂ ਇੱਕ ਬੰਦਾ ਤਕੜਾ ਕਰ ਲੈਣਾ ਗੁਰਦੇਵ, ਜੇ ਮੈਂ ਇਹਨੂੰ ਤਕੜਾ ਕਰ ਲਿਆ ਨਾ, ਮੇਰਾ ਸਾਰਾ ਕੁਝ ਵਿੱਚ ਆ ਗਿਆ। ਮੈਂ ਸਕਸੈਸ ਹੋ ਜਾਣਾ ਜ਼ਿੰਦਗੀ 'ਚ। ਮੈਂ ਇੱਕ ਬੰਦਾ ਤਕੜਾ, ਇਹ ਮੈਂ ਆਪਦਾ ਬੰਦਾ ਤਕੜਾ ਕਰ ਲਿਆ, ਮੈਂ ਸਕਸੈਸ ਆ। ਹੁਣ ਇੱਕ ਮੁੰਡਾ ਪਿਛਲੀ ਵਾਰ ਉਠਾਇਆ, ਉਹ ਤਕੜਾ ਹੋ ਗਿਆ, ਰੋਟੀ ਖਾਂਦਾ ਹੋ ਗਿਆ, ਤਕੜਾ ਹੋ ਗਿਆ ਨਾ। ਤੇ ਇੱਕ ਵੇਖ ਵੀ ਜੇ ਮਾਝੇ ਦੇ ਵਿੱਚ ਰਹਿੰਦੇ ਆ ਤੇ ਜੇ ਮੰਨ ਲਾ ਮੈਂ ਵੀ ਚੱਲ ਗਿਆ ਬਾਹਰ ਤੇ ਇੰਨੀ ਸੰਗਤ ਆ, ਜਿੰਨਾ ਕਰਾਊਡ ਆਪਾਂ ਨੂੰ ਪਿਆਰ ਕਰਦਾ, ਤੇ ਮੈਚ ਕੌਣ ਵੇਖੂਗਾ ਕਿਸੇ? ਉਹ ਮੈਨੂੰ ਕਹਿੰਦਾ ਵੀ ਉਹ ਕਿਤੇ ਮਹਾਰਾਜ ਨੇ ਕੀਤਾ ਡਿਊਟੀ ਨਹੀਂ ਲਾਈ।
ਦੁਆਵਾਂ ਹੁੰਦੀਆਂ ਕਿ ਇੱਥੇ ਹੁਣ ਮੇਲੇ ਇੱਥੇ ਵੀ ਹੋਣੇ ਆ।
ਆਹੋ।
ਇਹ ਥੋੜਾ ਸਾਰਿਆਂ ਨੇ ਬਾਹਰ ਹੀ ਚੱਲ ਜਾਣਾ।
ਮੇਰੀ ਫਿਰ ਕੀਤਾ ਡਿਊਟੀ ਨਹੀਂ ਲੱਗੀ ਵੀ ਤੂੰ
ਡਿਊਟੀ ਲੱਗੀ ਹੁੰਦੀ ਆ। ਬਾਕੀ ਇਹ ਗੱਲ ਹੁੰਦੀ ਆ ਕਿ ਹੁਣ ਜਿਹੜੀ ਸਾਈ ਆਉਂਦੀ ਆਪਣੀ ਟੀਮ ਨੂੰ, ਮੇਨ ਤੇ ਆਉਂਦੀ ਆ ਤੁਹਾਡੇ ਮੂੰਹ ਨੂੰ। ਜਿੱਥੇ ਤੁਸੀਂ ਨਹੀਂ ਖੜਦੇ ਤੇ ਕਮੇਟੀ ਵਾਲਿਆਂ ਦਾ ਤਾਂ ਅੱਧਾ ਕੁੜੀ ਚਾਅ ਹੀ ਘਟ ਜਾਂਦਾ।
ਨਹੀਂ, ਉੱਥੇ ਤੇ ਉਹਨਾਂ ਫਿਰ ਹੁਣ ਜੇ ਮੈਨੂੰ ਕੱਲ ਨੂੰ ਦੋਗੇ ਮੈਚ ਆ, ਜੇ ਮੈਂ ਕਹਾਂ ਮੈਂ ਕੱਲ ਨੂੰ ਮੇਰੇ ਤੋਂ ਨਹੀਂ ਆਇਆ ਜਾਣਾ, ਤੇ ਉਹਨਾਂ ਨੇ ਵੇਖ ਲਓ ਕੀ ਬਣਨਾ ਫਿਰ। ਹੁਣ ਕੀ ਕਰ ਸਕਦੇ, ਪਿਆਰ ਆ। ਹੁਣ ਆਪਾਂ, ਮੈਂ ਤੇ ਹੁਣ ਤੁਹਾਨੂੰ ਗੱਲ ਦੱਸਾਂ ਵੀ ਪਿਆਰ ਆ, ਮੈਂ ਲੱਕੀ ਆ, ਮੈਨੂੰ ਇੰਨਾ ਪਿਆਰ ਕਰਦੇ ਆ। ਮਹਾਰਾਜ ਨੇ ਕਿਰਪਾ ਕੀਤੀ, ਬਾਪੂ ਤੈਂ ਉਹਨੇ ਕਿਤੇ ਮਿੱਟੀ ਨੂੰ ਐ ਉਡਾਤਾ ਅਸਮਾਨਾਂ 'ਚ ਤੇ ਮੈਂ ਉੱਡਦਾ ਫਿਰਦਾ, ਮਹਾਰਾਜ ਦੀ ਕਿਰਪਾ ਹੋ ਗਈ ਬਾਬੇ ਬਿਧੀ ਚੰਦ ਦੀ। ਤੇ ਉਹ ਮੈਂ ਉਹੀ ਚੀਜ਼ ਲਈ ਫਿਰਦੀ ਆ ਕਿ ਲੋਕੀ ਇੰਨਾ ਪਿਆਰ ਕਰਦੇ, ਮਾਣ ਸਤਿਕਾਰ ਕਰਦੇ। ਮੇਰਾ ਕੈਨੇਡਾ, ਅਮਰੀਕਾ ਮੇਰਾ ਇੱਥੇ ਹੀ ਆ।
ਪਿਆਰ ਤੋਂ ਉੱਤੇ ਕੋਈ ਚੀਜ਼ ਹੈਗੀ ਹੈ?
ਆ ਪੈਸੇ ਤੇ ਇਕੱਲੇ ਪੈਸਾ ਵੀ ਨਹੀਂ ਸਾਰਾ ਕੁਝ ਹੁੰਦਾ।
ਪਿਆਰ ਤੋਂ ਉੱਤੇ ਤੇ ਚੀਜ਼ ਹੀ ਨਹੀਂ ਕੋਈ। ਜੇ ਮੈਂ ਮੰਨ ਕੇ ਚਲੋ ਬਾਹਰ ਜਾ ਕੇ ਮੈਂ ਹੋਰ ਪੈਸਾ ਥੋੜਾ ਜਿਹਾ ਕਮਾ ਲੂੰ, ਮੈਂ ਥੋੜਾ ਜਿਹਾ ਹੋਰ ਸੈੱਟ ਹੋ ਜਾਊਂ, ਚੱਲਣਾ ਤੇ ਜ਼ਿੰਦਗੀ ਤੇ ਇਦਾਂ ਹੀ ਚੱਲੀ ਜਾਣੀ, ਕੰਮ ਤੇ ਇਦਾਂ ਹੀ ਘੁੰਮੀ ਜਾਣਾ।
ਹਾਂ ਹਾਂ।
ਤੇ ਹੁਣ ਜਿੱਡੀ ਮਹਿੰਗੀ ਮੇਰੇ ਤੋਂ ਗੱਡੀ ਹੈਗੀ ਆ, ਇਹ ਤੋਂ ਵੱਡੀ ਹੋਰ ਗੱਡੀ ਤੇ ਮੈਂ ਲੈਣੋਂ ਰਿਹਾ ਕੋਈ, ਜਾਂ ਮੈਂ ਸੁੱਖ ਸਹੂਲਤ ਹੋਰ ਲੈਣੋਂ ਰਿਹਾ, ਕੀ ਕਰ ਲੂੰ ਮੈਂ ਹੋਰ ਕੋਈ ਨਾ ਕੋਈ ਚੰਗਾ ਕੰਮ ਕਰ ਲੂੰ, ਜਾਂ ਜਿੱਦਾਂ ਪੈਸੇ ਨਾਲ ਬੰਦਾ ਤੇ ਰੱਜ ਹੀ ਨਹੀਂ ਸਕਦਾ।
ਪੈਸਾ ਤੇ ਪੈਸਾ ਤੇ ਸਿਆਣੇ ਆਂਦੇ ਹੁੰਦੇ ਆ ਕਿ ਜਿਹੜਾ ਵਰਤ ਲਿਆ ਉਹੀ ਆ, ਤੇ ਜਿਹੜੇ ਪਏ ਰਹਿ ਗਏ ਉਹ ਆਪਣੇ ਕਾਹਦੇ।
ਹਾਂ ਹਾਂ ਹਾਂ। ਮੈਂ ਨਾ ਯਾਰ ਉਹ ਜਿੱਦਾਂ ਮਰਜ਼ੀ ਨਾ, ਮੈਨੂੰ ਇੱਕ ਮੰਗੀ ਦੀ ਗੱਲ ਬੜੀ ਵਧੀਆ ਲੱਗੀ, ਉਹਨੇ ਇੰਟਰਵਿਊ ਦੇ ਵਿੱਚ ਵੀ ਕਹੀ, ਕਹਿੰਦਾ ਕਿ ਦੂਜਾ ਮਾਰਾ, ਮੈਂ ਬਾਪੂ ਨੂੰ ਪੁੱਛਿਆ ਵੀ ਬਾਪੂ ਕੀ ਕਰਨਾ ਚਾਹੀਦਾ, ਉਹ ਕਹਿੰਦਾ ਕਿ ਪੁੱਤ ਚਾਅ ਪੂਰਾ ਕਰ ਲੈਣਾ ਚਾਹੀਦਾ ਜ਼ਿੰਦਗੀ ਦੇ ਵਿੱਚ, ਹਾਂ ਜਦੋਂ ਜ਼ੋਰ ਪਵੇ।
ਹਾਂ ਹਾਂ, ਕੀ ਚਾਅ ਚਾਅ ਪੂਰਾ ਹੁੰਦਾ ਤਾਂ ਗੱਲ। ਹਾਂ, ਜਦੋਂ ਜ਼ੋਰ ਪਵੇ।
ਜਦੋਂ ਹੱਥ ਸੌਖਾ ਹੋਵੇ ਉਦੋਂ ਕਰ ਲਾ।
ਹਾਂ ਹੁਣ ਮੇਰਾ ਚਾਅ ਮੈਂ ਘੋੜੀਆਂ ਤੇ ਪੂਰਾ ਕਰਨ ਦਿਆਂ ਉਹਦੀਆਂ, ਮੈਂ ਬਾਬਾ ਮਿਹਰ ਕਰੇ ਆਪਾਂ ਪੂਰੀਆਂ ਘੋੜੀਆਂ ਕਰਨਾ ਸੈੱਟ।
ਹਾਂ,
ਮੈਨੂੰ ਇੰਨਾ ਜ਼ਿਆਦਾ ਸਿਸਟਮ ਆ ਕਿ ਐ ਪੂਰੀ ਰੂਹ ਖੁਸ਼ ਹੋਈ ਪਈ ਆ।
ਵਧੀਆ ਫਾਰਮ ਆ। ਹਾਂ, ਠੀਕ
ਤੇ ਹੁਣ ਇੱਕ ਹੋਰ ਲੈਣਤੀ ਆ ਉਹ ਮੈਨੂੰ।
ਆ, ਦੱਸਣ ਦੇ।